ਤੋਂ ਇੱਕ ਦਿਨ ਪਹਿਲਾਂ ਭਾਰਤ ਭੂਸ਼ਣ ਆਸ਼ੂ ਦੀ ਪੁਲਿਸ ਵਾਲਿਆਂ ਦੇ ਨਾਲ ਬਹਿਸ ਹੋਈ ਹੈ ਤੇ ਰੱਜ ਕੇ ਧੱਕਾ ਮੁੱਕੀ ਹੁੰਦੀ ਹੈ। ਦਰਅਸਲ ਲੁਧਿਆਣਾ ਦੇ ਹਲਕਾ ਪੱਛਮੀ ਨੂੰ ਲੈ ਕੇ 19 ਜੂਨ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿਆਸਤ ਗਰਮਾ ਚੁੱਕੀ ਹੈ ਤੇ ਉਸ ਵੇਲੇ ਮਾਹੌਲ ਹੋਰ ਜ਼ਿਆਦਾ ਗਰਮਾ ਜਾਂਦਾ ਹੈ ਜਦ ਪੁਲਿਸ ਇੱਕ ਕਾਂਗਰਸੀ ਵਰਕਰ ਨੂੰ ਹਿਰਾਸਤ ਦੇ ਵਿੱਚ ਲੈਣ ਆਉਂਦੀ ਹੈ। ਲੋਕਾਂ ਨੇ ਪੁਲਿਸ ਦਾ ਵਿਰੋਧ ਕੀਤਾ ਤੇ ਮੌਕੇ ਤੇ ਹੀ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਪਹੁੰਚ ਜਾਂਦੇ ਨੇ। ਭਾਰਤ ਭੂਸ਼ਣ ਆਸ਼ੂ ਤੇ ਪੁਲਿਸ ਅਧਿਕਾਰੀਆਂ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ ਤੇ ਪੁਲਿਸ ਮੁਲਾਜ਼ਮ ਕਾਂਗਰਸੀ ਵਰਕਰ ਨੂੰ ਲਿਜਾਣ ਲੱਗੇ ਸਨ। ਉਸੇ ਸਮੇਂ ਧੱਕਾ ਮੁੱਕੀ ਹੁੰਦੀ ਹੈ ਤੇ ਮੌਕੇ ਤੇ SHO ਨੂੰ ਵੀ ਧੱਕੇ ਮਾਰੇ ਗਏ ਨੇ। ਉਸ ਤੋਂ ਬਾਅਦ ਪੁਲਿਸ ਦਾ ਵਿਰੋਧ ਵੱਧ ਗਿਆ ਤੇ ਪੁਲਿਸ ਮੌਕੇ ਤੋਂ ਬੇਰੰਗ ਵਾਪਸ ਪਰਤੀ ਹੈ। ਤੇ ਇਸ ਮੌਕੇ ਭਾਰਤ ਭੂਸ਼ਣ ਆਸ਼ੂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵਰਕਰ ਦੇ ਵੱਲੋਂ ਸਵੇਰੇ ਰਾਸ਼ਨ ਫੜਵਾਇਆ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈਣ ਆਈ ਸੀ, ਪਰ ਲੋਕਾਂ ਦੇ ਵਿਰੋਧ ਦੇ ਚੱਲਦਿਆਂ ਵਾਪਸ ਚਲੇ ਗਏ ਨੇ ਤੇ ਪੁਲਿਸ ਵੱਲੋਂ ਇਸ ਸਬੰਧ ਵਿੱਚ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾਵੇਗੀ ਤੇ ਪੁਲਿਸ ਕਮਿਸ਼ਨਰ ਨੂੰ ਇਸ ਸੰਬੰਧੀ ਵੀ ਜਾਣਕਾਰੀ ਦਿੱਤੀ ਗਈ ਹੈ।
ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ। ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਹੈਂ? ਸਮਾਨ ਫੜਾ ਇਹਨੂੰ ਫੜਾ। ਧੱਕਾ ਕਰ ਦੋ ਧੱਕਾ। ਪੁਲਿਸ ਬੰਦੇ ਕੁੱਟਦੀ ਆ। ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ। ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ,
ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲੈ ਜਾਂਦੇ ਆ ਨਜਾਇਜ਼। ਮੈਮੋਰੰਡਮ ਐਡਰੈਸ ਦਿਓ ਭਾਜੀ ਤੁਸੀਂ। ਅਰੈਸਟ ਨਹੀਂ ਧੱਕਾ ਕਰਦੇ
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਤੋਂ ਨਹੀਂ ਪੜਦਾ। ਤੁਸੀਂ ਕਿਸ ਕੇਸ ਚੱਕ ਰਹੇ ਹੋ ਭਾਜੀ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ?
ਅਸੀਂ ਨਹੀਂ ਆਏ।
ਅੱਜ ਤੁਸੀਂ ਕਿਹੜੇ ਕਿਹੜੇ ਜ਼ੁਲਮ ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹੈ ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲੈ ਜਾਓ। ਦਫ਼ਤਰ ਤੋੜਿਆ ਇਹਨਾਂ ਨੇ, ਉਹ ਦਫ਼ਤਰ ਤੋੜਿਆ, ਫੋਟੋ ਖਿੱਚੋ, ਦਫ਼ਤਰ ਤੋੜਿਆ। ਨਜਾਇਜ਼ ਕਰਦੇ ਹੋ ਤੁਸੀਂ ਲੋਕ। ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀ ਆਈ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬੋਲੋ, ਆਹ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਆ ਸਾਡੀ ਦਾ। ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ? ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਅਰੈਸਟ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਲੈ ਚੱਲੇ ਜੀ। ਹਜ਼ਾਰ ਬੰਦੇ ਨੇ ਦੇਖਿਆ ਇੱਥੇ। ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਕੇ ਕੋਈ ਅਸੀਂ ਕ੍ਰਿਮੀਨਲ ਆ ਯਾਰ?
ਘੰਟੇ ਬਾਅਦ ਪਹੁੰਚੇ ਇੱਥੇ। ਕਿਹਨਾਂ ਨੇ ਤੋੜਿਆ, ਕਿਹਨਾਂ ਨੇ?
ਇਹਨਾਂ ਤੋੜਿਆ ਦਫ਼ਤਰ ਯਾਰ।
ਇੱਧਰ ਹੋਈਓ ਭਾਜੀ, ਭਾਜੀ, ਭਾਜੀ। ਸਰ, ਕੀ ਗੱਲ ਹੋ ਗਈ ਜੀ? ਸਰ, ਕੀ ਮੈਟਰ ਕੀ ਹੈ ਜੀ? ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ, ਤੁਸੀਂ ਦੇਖ ਸਕਦੇ ਹੋ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ, ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ ਹੁਣੇ, ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ ਹੈ। ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ ਠੰਡਾ ਓਕੇ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਮੁਰਦਾਬਾਦ, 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 ਮੁਰਦਾਬਾਦ!
ਪਾਣੀ।
ਓਏ ਸਾਡੇ ਤੇ ਗੁੱਸਾ ਕਿੰਨਾ ਸਾਡੇ ਤੇ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਇਹਨੇ ਸਿੱਖੀ ਰੋਡ ਤੇ ਪੰਜਾਬ ਦੀ।
ਉਹ ਨਾ ਯਾਰ, ਮੈਂ ਅਗਲਾ ਮੈਂ ਕਰ ਰਿਹਾ ਰਿਕਾਰਡ। ਸਾਡੀ ਉੱਥੇ 65 ਮਿੰਟ ਬਾਈ ਪਰੇ ਹਟੋ ਇੱਕ ਮਿੰਟ। ਉੱਥੇ ਨਹੀਂ ਆਏ, ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ, ਉੱਥੇ ਸੁੱਤੇ ਹੋਏ ਸੀ। ਉੱਥੇ ਉਹਨਾਂ ਦਾ ਨਸ਼ਾ ਵੇਚਦੇ ਪਏ ਤੁਸੀਂ।
ਉਹ ਸਾਡੇ ਪੰਜਾਬੀ
ਕੀ ਹੋਇਆ ਕੀ ਆ? ਸਾਨੂੰ ਹੱਥ ਪਾਇਆ ਗਿਆ ਸੌਖਾ ਪਿਆ। ਇਹ ਲੱਖਾਂ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ।
ਸਾਰਿਆਂ ਨੂੰ ਕਹਦੇ, ਕਾਂਗਰਸ ਵਾਲਿਆਂ ਨੂੰ ਕਹੇ ਇੱਥੇ ਆਓ। ਬੁਲਾਓ ਜੀ, ਚਲਿਏ।
ਆਓ ਸਾਰੇ ਮੀਡੀਆ, ਸਾਰੇ ਮੀਡੀਆ ਨੂੰ ਬੁਲਾਓ ਇੱਥੇ।
ਨੂੰ ਬੇਨਤੀ ਹੈ ਜੀ, ਜਵਾਹਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ।
ਜਿਹੜਾ ਆਪਣੇ ਆਪ
ਤੇ ਜਿੰਨੀ
ਫੜਨ ਆਈ, ਕਹਿੰਦੇ ਸ਼ਰਾਬ ਵੰਡਿਆ। ਪਹਿਲੇ ਇਹ ਦੱਸੋ ਦਿੱਤੀ ਕਿੰਨੂੰ ਹੈ? ਸ਼ਰਾਬ ਬੰਦਾ ਲੈ ਕੇ ਆਓ, ਬੰਦਾ ਲੈ ਕੇ ਆਓ, ਲੰਗਰ ਲੱਗਿਆ ਹੋਇਆ ਸੀ ਸਾਡੇ ਸਾਹਮਣੇ ਲਿਆਓ। ਏਦਾਂ ਤਾਂ ਗਲੀ ਦੇ ਬੰਦੇ ਸਾਰੇ ਮੁੰਡੇ ਬੈਠੇ ਹੁੰਦੇ, ਮੁੰਡਿਆਂ ਨੂੰ ਚੱਕ ਕੇ ਲੈ ਜਾਂਦੇ, ਸਾਡੇ ਮੁੰਡਿਆਂ ਨੂੰ ਚੱਕ ਕੇ ਇਲੈਕਸ਼ਨ ਹੈਗਾ ਹੁਣ, ਮੁੰਡਿਆਂ ਨੇ ਤਾਂ ਸਾਰਿਆਂ ਨੇ ਇਕੱਠੇ ਹੋਣਾ ਹੀ ਆ। ਨੂੰ ਪੁਲਿਸ ਚੱਕ ਕੇ ਲੈ ਜਾਏਗੀ? ਐਡੀ ਪੰਜਾਬ ਪੁਲਿਸ ਗੰਦੀ ਹੁੰਦੀ ਹੋਈ ਹੈ।
65 ਮਿੰਟ ਪਹਿਲਾਂ, 65 ਮਿੰਟ ਪਹਿਲਾਂ ਰੇਡ ਪਾਈ, ਉਦੋਂ ਕੋਈ ਨਹੀਂ ਉੱਥੇ ਆਇਆ। ਪੁਲਿਸ ਵਾਲੇ ਸੁੱਤੇ
ਉੱਥੇ ਰਾਤੀ ਇੰਨਾ ਰਾਸ਼ਨ ਵੰਡਿਆ, ਉੱਥੇ ਕੁਛ ਨਹੀਂ ਹੋਇਆ।
ਸਾਰਾ ਸਮਾਨ ਚੱਕ ਕੇ ਉਦੋਂ ਪੁਲਿਸ ਵਾਲੇ ਆ ਗਏ।
ਧੱਕਾ ਤਾਂ ਸਾਫ਼ ਆ ਬਈ, 2 ਘੰਟੇ ਪਹਿਲਾਂ ਉਹ ਰਾਸ਼ਨ ਵੰਡਦੇ ਇਸ ਲੜਕੇ ਨੇ ਉਹ ਫੜ ਲਿਆ। ਉਸ ਤੋਂ ਬਾਅਦ ਫੋਨ ਕਰਦੇ ਰਹੇ, ਸਾਰਾ ਮੀਡੀਆ ਵੀ ਆਇਆ, ਕੋਈ ਪੁਲਿਸ ਵਾਲਾ ਨਹੀਂ ਆਇਆ। ਆਏ ਤਾਂ 2 ਘੰਟੇ ਬਾਅਦ ਉਹਨੂੰ ਹੀ ਪਕੜਨ ਆਏ ਜਿਹਨੇ ਉਹਨਾਂ ਦਾ ਰਾਸ਼ਨ। ਸਾਰਾ ਇਲੈਕਸ਼ਨ ਦਾ ਸਾਰੀ ਗਲਤ ਕੰਮ ਤਾਂ ਉਹਨਾਂ ਦੀ ਪ੍ਰੋਟੈਕਸ਼ਨ ਚ ਹੋ ਰਹੇ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਕਰਨ ਵਾਲਾ ਨਹੀਂ। ਬਸ ਕਿਸੇ ਤਰੀਕੇ ਇਲੈਕਸ਼ਨ ਲੁੱਟਣਾ ਹੈ, ਜਿੱਤਣਾ ਨਹੀਂ।
ਤੇ ਹੁਣ ਇੱਥੇ ਕੰਪਲੇਂਟ ਕੀਤੀ ਹੈ ਚੋਣ ਕਮਿਸ਼ਨ ਨੂੰ ਤੁਹਾਡੇ ਵੱਲੋਂ ਕੋਈ ਕੀਤੀ ਗਈ?
ਕਰਾਂਗੇ ਕੰਪਲੇਂਟ।
ਤੇ ਹੁਣ ਪੁਲਿਸ ਲੈਣ ਆਈ ਸੀ, ਚਲੇ ਗਈ ਇੱਥੋਂ ਦੇ ਹੱਥੋਂ ਪਾਈ ਵੀ ਕਰਨ ਦੀ ਕੋਸ਼ਿਸ਼?
ਇੱਥੇ ਹੱਥੋਂ ਪਾਈ ਤਾਂ ਅਸੀਂ ਤਾਂ ਜਾਣ ਨਹੀਂ ਦਿੰਦੇ, ਮੈਂ ਬੈਠਾ ਇੱਥੇ।
ਹਾਂ, ਉਹਨਾਂ ਨੇ ਵੀ ਤੁਹਾਡੇ ਜਿਹੜੇ ਲੜਕਿਆਂ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਾਂਗਰਸੀ ਵਰਕਰਾਂ ਨਾਲ ਕਾਫੀ।
ਉਹਨਾਂ ਦੇ ਠੁੱਡੇ ਮਾਰੇ ਆ, ਹੋ ਰਿਹਾ ਬੰਦਿਆਂ ਨੂੰ ਘੜੀਸਿਆ ਇੱਥੇ ਲਿਜਾਣ ਲਈ।
ਕੀ ਕਾਰਨ ਕੀ ਸੀ, ਕਾਹਦੇ ਲਈ ਲੈ ਕੇ ਚੱਲੇ ਸਰ? ਕੀ ਕਾਰਨ ਸੀ, ਕਿਉਂ ਲੈ ਕੇ ਚੱਲੇ?
ਬਸ ਇਲੈਕਸ਼ਨ ਹਾਰਦੇ ਆ ਤਾਂ ਬੁਖਲਾਏ ਹੋਏ। ਇਸ ਲੜਕੇ ਨੇ ਉਹਨਾਂ ਦਾ ਸਮਾਨ ਪਕੜ ਲਿਆ ਜਿਹੜਾ ਇੱਥੇ ਵੰਡਦੇ ਦਿਨ ਦਿਹਾੜੇ, ਸਵੇਰੇ ਰਾਸ਼ਨ ਫੜਿਆ। ਉਦੋਂ ਤਾਂ ਕੋਈ ਆਇਆ ਨਹੀਂ, ਕੰਪਲੇਂਟਾਂ ਕਰਦੇ ਰਹੇ ਪੁਲਿਸ ਚੌਕੀ ਥਾਣੇ, ਟੈਲੀਫੋਨ ਕਰਦੇ ਰਹੇ। 2 ਘੰਟੇ ਬਾਅਦ ਆਏ, ਉਹਨੂੰ ਹੀ ਪਕੜਨ ਆ ਗਏ ਵੀ ਜਿਹਨੇ ਪਕੜਿਆ।
ਉਹਦੇ ਇਲਜ਼ਾਮ ਲਾਏ, ਕਹਿੰਦੇ ਵਰਦੀ ਨੂੰ ਵੀ ਹੱਥ ਪਾਇਆ।
ਕਿਸੇ ਨੇ ਵਰਦੀ ਨੂੰ ਹੱਥ ਨਹੀਂ ਪਾਇਆ, ਮੈਂ ਲਾਇਆ ਯਾਰ, ਮੈਨੂੰ ਦੱਸੋ।
ਸਰ, ਕੀ ਲੱਗ ਰਿਹਾ?
ਨਹੀਂ ਜਾਣ ਦਿੰਦੇ।
ਲਗਾਤਾਰ ਦੇਖਿਆ ਜਾ ਰਿਹਾ ਕਿ ਰਾਸ਼ਨ ਵੰਡਣ ਦੀ ਵੀਡੀਓ ਤੁਸੀਂ ਲਗਾਤਾਰ ਹੋ ਰਹੀ ਹੈ।
ਉਹ ਖਿੱਚ ਤੂੰ ਮੇਰੇ ਨਾਲ ਕੀ ਕਰਨੀ ਹੈ ਕਿਸੇ ਨੇ, ਪਰ ਇਦਾਂ ਮੈਂ ਕਿਸੇ ਵਰਕਰ ਨਾਲ ਧੱਕਾ ਨਹੀਂ ਹੋਣ ਦਿੰਦਾ।
ਸਰ, ਲਗਾਤਾਰ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਲਗਾਤਾਰ ਰਾਸ਼ਨ ਵੰਡ ਰਹੇ ਨੇ, ਇਸ ਨੂੰ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਧੱਕੇਸ਼ਾਹੀ।
ਮੈਂ ਸੀਪੀ ਸਾਹਿਬ ਨੂੰ ਫੋਨ ਕਰਿਆ ਆ ਕੇ ਵੀ ਇਹ ਧੱਕਾ ਕਰਦੇ ਪਏ ਆ। ਉਹ ਕਹਿੰਦੇ ਮੈਂ ਦੇਖਦਾ।
ਉਧਰ ਕਰਨਾ ਫਿਰ ਯਾਰ।
ਮੈਂ ਦੇਖਦਾ, ਜਦੋਂ ਦੇਖਦਾ ਦੇਖਦਾ ਕਿ ਇੱਥੇ ਵਰਕਰਾਂ ਨੂੰ ਘੜੀਸਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਅਸੀਂ ਨਹੀਂ ਜਾਣ ਦੇਣਾ। ਅਸੀਂ ਸਾਰੇ ਵਰਕਰ ਇੱਥੇ ਐਗਰੈਸਿਵ ਆ, ਮੈਨੂੰ ਚਾਹੇ ਸਾਰੀ ਕਾਂਗਰਸ ਇਕੱਠੀ ਕਰਨੀ ਪਵੇ, ਮੈਂ ਇੱਥੇ ਕਰ ਬੈਠਾ ਇੱਥੇ।
ਠੀਕ, ਓਕੇ ਜੀ।